ਇਸ ਟਾਈਮ ਦੀ ਵੱਡੀ ਖਬਰ, ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਟੈਂਕਰ ਦੇ ਵਿੱਚੋਂ ਦੁੱਧ ਨੂੰ ਖੇਤਾਂ ਦੇ ਵਿੱਚ ਰੋੜਿਆ ਜਾ ਰਿਹਾ ਹੈ। ਕਿਉਂ ਰੋੜਿਆ ਜਾ ਰਿਹਾ ਹੈ, ਪੂਰੀ ਜਾਣਕਾਰੀ ਅਸੀਂ ਤੁਹਾਨੂੰ ਹੁਣੇ ਦੇ ਰਹੇ ਹਾਂ। ਇਹ ਟੈਂਕਰ ਦੇ ਵਿੱਚ ਸੀ ਮਿਲਾਵਟੀ ਦੁੱਧ। ਜਦੋਂ ਵਿਭਾਗ ਨੂੰ ਪਤਾ ਲੱਗਾ ਕਿ ਡਰਾਈਵਰ ਨੇ ਦੁੱਧ ਦੇ ਵਿੱਚ ਮਿਲਾਵਟ ਕੀਤੀ ਹੈ, ਇਹ ਦੁੱਧ ਉਸਨੇ ਘਰ ਘਰ ਦੇ ਵਿੱਚ ਵੰਡਣਾ ਸੀ ਤੇ ਉਹਨਾਂ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਦੁੱਧ ਦੇ ਟੈਂਕਰ ਨੂੰ ਸਿੱਧਾ ਖੇਤਾਂ ਵਿੱਚ ਜਾ ਰੋੜਿਆ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਦੁੱਧ ਨੂੰ ਖੇਤਾਂ ਦੇ ਵਿੱਚ ਰੋੜਿਆ ਜਾ ਰਿਹਾ ਹੈ। ਪੰਜ ਹਜ਼ਾਰ ਲੀਟਰ ਮਿਲਾਵਟੀ ਦੁੱਧ ਹੋਣ ਦੀ ਜਾਣਕਾਰੀ ਮਿਲੀ ਹੈ। ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹ ਸਾਰਾ ਮਿਲਾਵਟੀ ਦੁੱਧ ਸੀ। ਵਿਭਾਗ ਨੇ ਹੁਣ ਡੈਰੀ ਉੱਤੇ ਵੀ ਕਾਰਵਾਈ ਕਰਨ ਦਾ ਜਿਹੜਾ ਜ਼ਿੰਮਾ ਲਿਆ ਹੈ, ਜਾਂਚ ਹਾਲੇ ਜਾਰੀ ਹੈ। ਤਸਵੀਰਾਂ ਦੇਖ ਸਕਦੇ ਹੋ ਸੜਕ ਵਿਚਾਲੇ ਕਿਵੇਂ ਡੁੱਲਿਆ ਜਾ ਰਿਹਾ ਹੈ ਇਹ ਦੁੱਧ।
ड्राइवर हो कि त्यागी के यहाँ काम कर रहे हो?
नहीं, मैं ड्राइवर दोनों पे हूँ सर।
कहाँ से मिले, कहाँ से मिले?
ਇਸ ਟਾਈਮ ਦੀ ਵੱਡੀ ਖਬਰ, ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਟੈਂਕਰ ਦੇ ਵਿੱਚੋਂ ਦੁੱਧ ਨੂੰ ਖੇਤਾਂ ਦੇ ਵਿੱਚ ਰੋੜਿਆ ਜਾ ਰਿਹਾ ਹੈ। ਕਿਉਂ ਰੋੜਿਆ ਜਾ ਰਿਹਾ ਹੈ, ਪੂਰੀ ਜਾਣਕਾਰੀ ਅਸੀਂ ਤੁਹਾਨੂੰ ਹੁਣੇ ਦੇ ਰਹੇ ਹਾਂ। ਇਹ ਟੈਂਕਰ ਦੇ ਵਿੱਚ ਸੀ ਮਿਲਾਵਟੀ ਦੁੱਧ। ਜਦੋਂ ਵਿਭਾਗ ਨੂੰ ਪਤਾ ਲੱਗਾ ਕਿ ਡਰਾਈਵਰ ਨੇ ਦੁੱਧ ਦੇ ਵਿੱਚ ਮਿਲਾਵਟ ਕੀਤੀ ਹੈ, ਇਹ ਦੁੱਧ ਉਸਨੇ ਘਰ ਘਰ ਦੇ ਵਿੱਚ ਵੰਡਣਾ ਸੀ ਤੇ ਉਹਨਾਂ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਦੁੱਧ ਦੇ ਟੈਂਕਰ ਨੂੰ ਸਿੱਧਾ ਖੇਤਾਂ ਵਿੱਚ ਜਾ ਰੋੜਿਆ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਦੁੱਧ ਨੂੰ ਖੇਤਾਂ ਦੇ ਵਿੱਚ ਰੋੜਿਆ ਜਾ ਰਿਹਾ ਹੈ। ਪੰਜ ਹਜ਼ਾਰ ਲੀਟਰ ਮਿਲਾਵਟੀ ਦੁੱਧ ਹੋਣ ਦੀ ਜਾਣਕਾਰੀ ਮਿਲੀ ਹੈ। ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹ ਸਾਰਾ ਮਿਲਾਵਟੀ ਦੁੱਧ ਸੀ। ਵਿਭਾਗ ਨੇ ਹੁਣ ਡੈਰੀ ਉੱਤੇ ਵੀ ਕਾਰਵਾਈ ਕਰਨ ਦਾ ਜਿਹੜਾ ਜ਼ਿੰਮਾ ਲਿਆ ਹੈ, ਜਾਂਚ ਹਾਲੇ ਜਾਰੀ ਹੈ। ਤਸਵੀਰਾਂ ਦੇਖ ਸਕਦੇ ਹੋ ਸੜਕ ਵਿਚਾਲੇ ਕਿਵੇਂ ਡੁੱਲਿਆ ਜਾ ਰਿਹਾ ਹੈ ਇਹ ਦੁੱਧ।
ड्राइवर हो कि त्यागी के यहाँ काम कर रहे हो?
नहीं, मैं ड्राइवर दोनों पे हूँ सर।
कहाँ से मिले, कहाँ से मिले?
ਇਸ ਟਾਈਮ ਦੀ ਵੱਡੀ ਖਬਰ, ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਟੈਂਕਰ ਦੇ ਵਿੱਚੋਂ ਦੁੱਧ ਨੂੰ ਖੇਤਾਂ ਦੇ ਵਿੱਚ ਰੋੜਿਆ ਜਾ ਰਿਹਾ ਹੈ। ਕਿਉਂ ਰੋੜਿਆ ਜਾ ਰਿਹਾ ਹੈ, ਪੂਰੀ ਜਾਣਕਾਰੀ ਅਸੀਂ ਤੁਹਾਨੂੰ ਹੁਣੇ ਦੇ ਰਹੇ ਹਾਂ। ਇਹ ਟੈਂਕਰ ਦੇ ਵਿੱਚ ਸੀ ਮਿਲਾਵਟੀ ਦੁੱਧ। ਜਦੋਂ ਵਿਭਾਗ ਨੂੰ ਪਤਾ ਲੱਗਾ ਕਿ ਡਰਾਈਵਰ ਨੇ ਦੁੱਧ ਦੇ ਵਿੱਚ ਮਿਲਾਵਟ ਕੀਤੀ ਹੈ, ਇਹ ਦੁੱਧ ਉਸਨੇ ਘਰ ਘਰ ਦੇ ਵਿੱਚ ਵੰਡਣਾ ਸੀ ਤੇ ਉਹਨਾਂ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਦੁੱਧ ਦੇ ਟੈਂਕਰ ਨੂੰ ਸਿੱਧਾ ਖੇਤਾਂ ਵਿੱਚ ਜਾ ਰੋੜਿਆ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਦੁੱਧ ਨੂੰ ਖੇਤਾਂ ਦੇ ਵਿੱਚ ਰੋੜਿਆ ਜਾ ਰਿਹਾ ਹੈ। ਪੰਜ ਹਜ਼ਾਰ ਲੀਟਰ ਮਿਲਾਵਟੀ ਦੁੱਧ ਹੋਣ ਦੀ ਜਾਣਕਾਰੀ ਮਿਲੀ ਹੈ। ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹ ਸਾਰਾ ਮਿਲਾਵਟੀ ਦੁੱਧ ਸੀ। ਵਿਭਾਗ ਨੇ ਹੁਣ ਡੈਰੀ ਉੱਤੇ ਵੀ ਕਾਰਵਾਈ ਕਰਨ ਦਾ ਜਿਹੜਾ ਜ਼ਿੰਮਾ ਲਿਆ ਹੈ, ਜਾਂਚ ਹਾਲੇ ਜਾਰੀ ਹੈ। ਤਸਵੀਰਾਂ ਦੇਖ ਸਕਦੇ ਹੋ ਸੜਕ ਵਿਚਾਲੇ ਕਿਵੇਂ ਡੁੱਲਿਆ ਜਾ ਰਿਹਾ ਹੈ ਇਹ ਦੁੱਧ।
ड्राइवर हो कि त्यागी के यहाँ काम करते हो?
नहीं, मैं गाड़ी का दोनों पे हैं सर।
कहाँ से मिले? कहाँ से मिले?